ਮੁਹੱਲਾ ਨਿਵਾਸੀਆਂ ਦਾ, ਬੰਗੀ ਨਗਰ ਦੇ ਹਰ ਇੱਕ ਮੁਹੱਲਾ ਨਿਵਾਸੀ ਦਾ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ, ਇੰਨਾ ਨਿੱਘਾ ਸਵਾਗਤ। ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਇਕੱਠੇ ਹੋਏ ਤੇ ਇਹ ਵਿਕਾਸ ਨੂੰ ਦੇਖ ਕੇ ਇਕੱਠੇ ਹੋਏ, ਸਾਡੀ ਕਾਰਪੋਰੇਸ਼ਨ ਦੇ ਕੰਮਾਂ ਨੂੰ ਦੇਖ ਕੇ। ਸਾਨੂੰ ਆਫਿਸ ਸੰਭਾਲੇ ਨੂੰ ਅੱਜ ਦਸ ਮਹੀਨੇ ਹੋਏ ਆ ਤੇ ਆਪਾਂ ਸ਼ਹਿਰ ਦੇ ਵਿੱਚ ਹਰ ਦੂਸਰੇ ਦਿਨ ਨਵਾਂ ਕੰਮ ਸ਼ੁਰੂ ਕਰ ਰਹੇ ਹਾਂ। ਇਹ ਹਰ ਇੱਕ ਸ਼ਹਿਰ ਵਾਸੀ ਦਾ ਧੰਨਵਾਦ, ਕਿਉਂਕਿ ਉਹਨਾਂ ਦੇ ਸਾਥ ਤੋਂ ਬਿਨਾਂ ਇਹ ਪੋਸੀਬਲ ਨਹੀਂ ਸੀ। ਤੇ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਸਾਨੂੰ ਗ੍ਰੀਨ ਚਿੱਟ ਦਿੱਤੀ ਕਿ ਜਿੰਨੇ ਮਰਜ਼ੀ ਵਿਕਾਸ ਦੇ ਕੰਮ ਕਰਾਓ। ਉਸੇ ਹੌਸਲੇ ਦੇ ਵਿੱਚ ਅਸੀਂ ਦਿਨ ਰਾਤ ਇੱਕ ਕਰਕੇ ਕੰਮ ਕਰ ਰਹੇ ਹਾਂ। ਉਮੀਦ ਕਰਦਾ ਸ਼ਹਿਰ ਵਾਸੀਆਂ ਨੂੰ ਸਾਡਾ ਕੰਮ ਵੀ ਪਸੰਦ ਆਏਗਾ। ਜਿਸ ਸਪੀਡ ਦੇ ਨਾਲ ਅਸੀਂ ਸ਼ਹਿਰ ਨੂੰ ਵਿਕਾਸ ਵੱਲ ਲੈ ਕੇ ਜਾ ਰਹੇ ਹਾਂ, ਉਮੀਦ ਕਰਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕ ਸਾਡੇ ਸਿਰ ਤੇ ਆਸ਼ੀਰਵਾਦ ਭਰਿਆ ਹੱਥ ਰੱਖਣਗੇ ਤੇ ਸਾਨੂੰ ਇੱਕ ਵਾਰ ਫਿਰ ਤੋਂ ਸੇਵਾ ਦਾ ਮੌਕਾ ਦੇਣਗੇ। ਇਸ ਤੋਂ ਇਲਾਵਾ ਅੱਜ ਦਾ ਜੋ ਮੁੱਦਾ ਉਹ ਇਹ ਹੈ ਕਿ ਅਸੀਂ ਬੰਗੀ ਨਗਰ ਇਲਾਕੇ ਦੇ ਵਿੱਚ ਤਕਰੀਬਨ ਬਿਆਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਇੱਥੇ ਇੰਟਰਲੋਕਿੰਗ ਟਾਈਲਾਂ ਦਾ ਕੰਮ ਸ਼ੁਰੂ ਹੋ ਰਿਹਾ। ਪਿਛਲੇ ਕੁਝ ਸਮੇਂ ਦੇ ਵਿੱਚ ਹੀ ਇੱਥੇ ਵਾਟਰ ਸਪਲਾਈ ਤੇ ਸੀਵਰੇਜ ਦਾ ਕੰਮ ਵੀ ਸ਼ੁਰੂ ਹੋ ਚੁੱਕਿਆ ਤੇ ਬੜੀ ਖੁਸ਼ੀ ਦੀ ਗੱਲ ਹੈ, ਲੋਕਾਂ ਦੇ ਵਿੱਚ ਬੜੀ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਇਸ ਏਰੀਏ ਨੂੰ ਪਿਛਲੇ ਟਾਈਮ ਦੇ ਵਿੱਚ ਬੈਕਵਰਡ ਏਰੀਆ ਸਮਝਿਆ ਜਾਂਦਾ ਸੀਗਾ ਤੇ ਅਸੀਂ ਆਪਦੀ ਟੀਮ ਦੇ ਨਾਲ ਇਹ ਸੰਕਲਪ ਲਿੱਤਾ ਕਿ ਬਠਿੰਡੇ ਸ਼ਹਿਰ ਦਾ ਕੋਈ ਵੀ ਏਰੀਆ ਬੈਕਵਰਡ ਨਾ ਮੰਨਿਆ ਜਾਵੇ। ਤਾਂ ਕਰਕੇ ਅਸੀਂ ਉਹਨਾਂ ਸਾਰੇ ਏਰੀਆਜ਼ ਦੇ ਵਿੱਚ ਜਿੱਥੇ ਕੰਮਾਂ ਦੀ ਕਮੀ ਸੀ, ਉਹਨਾਂ ਤੇ ਬਹੁਤ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ।
ਉਹਨਾਂ ਤੋਂ ਹੋਰ ਵੀ ਡਿਮਾਂਡ ਰੱਖੀ ਗਈ ਹੈ?
ਜੀ ਬਿਲਕੁਲ, ਉਹਨਾਂ ਦੇ ਵੱਲੋਂ ਇੱਕ ਡਿਮਾਂਡ ਦਿੱਤੀ ਗਈ ਹੈ ਕਿ ਰੇਲਵੇ ਲਾਈਨ ਦੇ ਨਾਲ ਬਹੁਤ ਹੀ ਖਲਾਰਾ ਪਿਆ ਹੋਇਆ, ਗੰਦ ਮਚਿਆ ਹੋਇਆ ਤੇ ਇੱਥੇ ਮਲਬਾ ਪਿਆ, ਇਸ ਨੂੰ ਕਲੀਅਰ ਕਰਾ ਕੇ ਗ੍ਰੀਨ ਬੈਲਟ ਬਣਾਇਆ ਜਾਵੇ। ਤੇ ਇਹਨਾਂ ਨਾਲ ਇਸ ਚੀਜ਼ ਦਾ ਅਸੀਂ ਵਾਅਦਾ ਕਰਕੇ ਅੱਜ ਚੱਲੇ ਹਾਂ ਕਿ ਜਲਦੀ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹ ਏਰੀਆ ਕਲੀਅਰ ਕਰਾ ਕੇ ਇੱਥੇ ਗ੍ਰੀਨ ਬੈਲਟ ਜ਼ਰੂਰ ਬਣਾਵਾਂਗੇ।
ਕੁਝ ਸਮਾਂ ਪਹਿਲਾਂ ਤਾਂ ਇਹ ਜਿਹੜੀਆਂ ਗਲੀਆਂ ਸੀ, ਛੱਪੜ ਦਾ ਰੂਪ ਧਾਰ ਲੈਂਦੀਆਂ ਸੀ।
ਜੀ ਬਿਲਕੁਲ, ਉਸ ਪ੍ਰੋਬਲਮ ਤੋਂ ਵੀ ਬਿਲਕੁਲ ਰਾਹਤ ਮਿਲ ਚੁੱਕੀ ਹੈ। ਹੁਣ ਅਸੀਂ ਜਿਹੜੇ ਵੀ ਮੈਨਹੋਲਸ ਸੀਗੇ, ਉਹ ਉੱਚੇ ਵੀ ਕਰਵਾ ਦਿੱਤੇ ਆ ਤੇ ਪ੍ਰੋਪਰਲੀ ਡੀਸਿਲਟਿੰਗ ਵੀ ਹੋ ਚੁੱਕੀ ਹੈ ਹਰ ਇੱਕ ਗਲੀ ਦੀ। ਗੋਬਿੰਦ ਮਸੀਹ ਜੀ ਨੇ ਨਾਲ ਖੜ ਕੇ ਉਹ ਕੰਮ ਕਰਾਇਆ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਉਸ ਪ੍ਰੋਬਲਮ ਤੋਂ ਸਾਰੇ ਮੁਹੱਲਾ ਨਿਵਾਸੀਆਂ ਨੂੰ ਰਾਹਤ ਮਿਲੀ।
ਲੱਗਦਾ ਵੀ ਐਮਸੀ ਹੋਣਗੇ ਅਗਲੇ ਪਲਾਨ ਦੇ ਵਿੱਚ?
ਦੇਖੋ ਜੀ, ਪਰਮਾਤਮਾ ਦਾ ਹੁਕਮ ਹੋਊਗਾ ਇਹ ਤੇ ਲੋਕਾਂ ਦਾ ਪਿਆਰ ਹੈ, ਬਾਕੀ ਫਤਵਾ ਦੇਣ ਵਾਲੇ ਲੋਕ ਹੀ ਹੈ।
ਮੈਂ ਗੋਬਿੰਦ ਮੱਸੀ, ਵਾਰਡ ਨੰਬਰ ਉੱਨੀ ਕੌਂਸਲਰ, ਮੇਰੇ ਮਦਰ ਦੇ ਬਿਹਾਫ ਤੇ ਤੁਹਾਨੂੰ ਦੱਸਣਾ ਚਾਹੁੰਦਾ ਵੀ ਅੱਜ ਸਾਡੇ ਨਗਰ ਨਿਗਮ ਦੇ ਯੰਗੈਸਟ ਮੇਅਰ ਪਦਮਜੀਤ ਸਿੰਘ ਮਹਿਤਾ ਜੀ ਸਾਡੇ ਵਾਰਡ ਨੰਬਰ ਉੱਨੀ ਵਾਸਤੇ ਚਾਲੀ ਲੱਖ ਅਠਾਈ ਹਜ਼ਾਰ ਰੁਪਏ ਦਾ ਟਾਈਲਾਂ ਦਾ ਟੈਂਡਰ ਨੂੰ ਦਾ ਉਦਘਾਟਨ ਕਰਨ ਆਏ ਆ ਸਾਡੇ ਵਾਰਡ ਬੰਗੀ ਨਗਰ ਦੇ ਵਿੱਚ। ਔਰ ਇਸ ਤੋਂ ਪਹਿਲਾਂ ਪੰਤਾਲੀ ਲੱਖ ਰੁਪਏ ਦਾ ਲਾਗਤ ਦੇ ਨਾਲ ਸਾਰੇ ਸੀਵਰਾਂ ਦੇ ਸਲੈਬਾਂ ਚੱਕੀਆਂ ਗਈਆਂ। ਔਰ ਇਸ ਦੇ ਨਾਲ ਨਾਲ ਪਿਛਲੇ ਦਿਨਾਂ 'ਚ ਜਿਸ ਤਰ੍ਹਾਂ ਕਿ ਇੱਕ ਕਰੋੜ ਚੁਰੰਜਾ ਲੱਖ ਤਿਹੱਤਰ ਹਜ਼ਾਰ ਰੁਪਏ ਦਾ ਇੱਕ ਪ੍ਰੋਜੈਕਟ ਅਮਰਪੁਰਾ ਦੀ ਪਾਈਪਲਾਈਨ ਵਾਸਤੇ ਚਾਰ ਸੌ ਕਿੱਲੇ ਤੋਂ ਲਿਆਂਦਾ ਗਿਆ ਔਰ ਤਕਰੀਬਨ ਹੋਰ ਟੈਂਕੀ ਦਾ ਦਸ ਲੱਖ ਲੀਟਰ ਪਾਣੀ ਦੀ ਟੈਂਕੀ ਦਾ ਵੀ ਪਿਛਲੇ ਦਿਨਾਂ 'ਚ ਉਦਘਾਟਨ ਕਰਿਆ। ਔਰ ਮੈਂ ਦੱਸਣਾ ਚਾਹਨਾ ਕਿ ਵਾਰਡ ਨੰਬਰ ਉੱਨੀ ਦੇ ਵਿੱਚ ਬਹੁਤ ਸਪੀਡ ਨਾਲ ਕੰਮ ਹੋ ਰਿਹਾ ਔਰ ਅਸੀਂ ਸਾਰੀ ਟੀਮ ਮੇਅਰ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਇੱਕ ਜਿਹੜਾ ਪਾਣੀ ਦੇ ਟੈਂਕੀਆਂ ਦਾ ਜਿਹੜਾ ਉਹ ਉਦਘਾਟਨ ਕੀਤਾ ਜੀ, ਉਹ ਛੱਬੀ ਪੱਚੀ ਕਰੋੜ ਹੈ?
ਪੱਚੀ ਛੱਬੀ, ਅਪਰੋਕਸੀਮੇਟਲੀ ਛੱਬੀ ਕਰੋੜ ਰੁਪਏ ਦਾ ਪ੍ਰੋਜੈਕਟ ਆ ਉਹ, ਜਿਹਦੇ ਵਿੱਚ ਦਸ ਕਿਲੋਮੀਟਰ ਪਾਈਪਲਾਈਨ ਵਿਛਾਈ ਜਾਣੀ ਆ ਔਰ ਇਸ ਦੇ ਨਾਲ ਨਾਲ ਇੱਕ ਦਸ ਲੱਖ ਲੀਟਰ ਪਾਣੀ ਦੀ ਟੈਂਕੀ ਵੀ ਬਣਨੀ ਆ ਸਾਡੇ ਅਮਰਪੁਰਾ ਵਾਸਤੇ।